ਮੋਟਰਾਂ, ਪਹਿਲੀਆਂ ਇਕਵੰਜਾ ਸੋਲਰ ਮੋਟਰਾਂ ਤੇ ਤੁਹਾਨੂੰ ਸਕੀਮ ਮਿਲੂਗੀ, ਜਿਹਦੇ ਵਿੱਚ ਤੁਹਾਨੂੰ ਬਿਲਕੁਲ ਨਵੇਂ ਪੈਨਲ ਗੋਲਡੀ ਦੇ, ਰੀਨਿਊ ਦੇ ਰੀਨਿਊ ਦੇ ਪੰਜ ਸੌ ਅੱਸੀ ਵਾਟ ਦੇ ਸੋਲਰ ਪੈਨਲ ਮਿਲ ਜਾਣਗੇ। ਗੋਲਡ ਤਿੰਨ ਐਚਪੀ ਦੀ ਮੋਨੋ ਬਲੌਕ ਸਿਰਫ ਤਿਰਾਨਵੇਂ ਹਜ਼ਾਰ। ਕਿਸਾਨ ਵੀਰੋ, ਮਾਨ ਸੋਲਰ ਲੈ ਕੇ ਆਇਆ ਸੋਲਰ ਮੋਟਰਾਂ ਤੇ ਨਵੀਂ ਸਕੀਮ। ਇਹ ਸਾਡੀ ਸ਼ਰਤ ਹੈ, ਇਹ ਸਾਡੀ ਗਾਰੰਟੀ ਹੈ। ਸਾਡੇ ਜਿੰਨਾ ਵਧੀਆ ਕੋਈ ਸਮਾਨ ਨਹੀਂ ਦੇ ਸਕਦਾ ਤੇ ਸਾਡੇ ਜਿੰਨੇ ਕੋਈ ਘੱਟ ਰੇਟ ਤੇ ਸਮਾਨ ਨਹੀਂ ਦੇ ਸਕਦਾ। ਅਸੀਂ ਸਿਰਫ ਸਕੀਮ ਲੈ ਕੇ ਆਏ, ਸਿਰਫ ਇਕਵੰਜਾ ਸੋਲਰ ਮੋਟਰਾਂ, ਪਹਿਲੀਆਂ ਇਕਵੰਜਾ ਸੋਲਰ ਮੋਟਰਾਂ ਤੇ ਤੁਹਾਨੂੰ ਸਕੀਮ ਮਿਲੂਗੀ, ਜਿਹਦੇ ਵਿੱਚ ਤੁਹਾਨੂੰ ਬਿਲਕੁਲ ਨਵੇਂ ਪੈਨਲ ਗੋਲਡੀ ਦੇ, ਰੀਨਿਊ ਦੇ ਰੀਨਿਊ ਦੇ ਪੰਜ ਸੌ ਅੱਸੀ ਵਾਟ ਦੇ ਸੋਲਰ ਪੈਨਲ ਮਿਲ ਜਾਣਗੇ। ਗੋਲਡੀ ਪੰਜ ਸੌ ਚਾਲੀ ਵਾਟ ਮੋਨੋ ਪਰਕ ਹਾਫ ਕੱਟ ਪੈਨਲ ਮਿਲਣਗੇ। ਮੋਨੋ ਪਰਕ ਹਾਫ ਕੱਟ ਨਵੀਂ ਟੈਕਨੀਕ ਦੇ ਪੈਨਲ ਹੈ ਜੀ। ਤੇ ਜਿਹੜੇ ਤੁਹਾਨੂੰ ਅਸੀਂ ਪੈਨਲ ਦਵਾਂਗੇ, ਦੋਨੋਂ ਪਾਸੋਂ ਚੱਲਣ ਵਾਲੇ ਪੈਨਲ ਦਵਾਂਗੇ। ਤੁਸੀਂ ਦੇਖ ਰਹੇ ਹੋਵੋਗੇ ਪੈਨਲ, ਇਹ ਬੈਕ ਸਾਈਡ ਹੈ ਪੈਨਲ ਦੀ, ਇਹ ਪਿਛਲਾ ਪਾਸਾ, ਇਹਦੇ ਵੀ ਸੋਲਰ ਸੈੱਲ ਲੱਗੇ ਨੇ, ਦੋਨੋਂ ਪਾਸਿਓਂ ਇਹ ਸੋਲਰ ਕੰਮ ਕਰਦਾ। ਪਲੇਟਾਂ ਬਿਲਕੁਲ ਨਵੀਆਂ ਪਲੇਟਾਂ, ਗਾਰੰਟੀ ਦੇ ਵਿੱਚ ਪੱਕਾ ਬਿੱਲ ਦਵਾਂਗੇ ਜੀ। ਇਕਵੰਜਾ ਸੋਲਰ ਮੋਟਰਾਂ ਦਾ ਰੇਟ ਅਸੀਂ ਘੱਟ ਕੀਤਾ ਸਕੀਮ ਦੇ ਵਿੱਚ, ਕਿਸਾਨ ਵੀਰਾਂ ਨੂੰ ਫਾਇਦਾ ਕਰਨਾ ਸੀ। ਸਾਰਾ ਤੁਹਾਨੂੰ ਨਵੇਂ ਸਮਾਨ ਦਵਾਂਗੇ। ਰੇਟਾਂ ਦਾ ਵੇਰਵਾ ਮੈਂ ਦੇ ਦਿੰਦਾ ਜੀ। ਤਿੰਨ ਐਚਪੀ ਦੀ ਮੋਟਰ ਹੁਣ ਮਾਨ ਸੋਲਰ ਲਗਾਊਗਾ ਜੀ ਸਿਰਫ ਤਿਰਾਨਵੇਂ ਹਜ਼ਾਰ ਦੇ ਵਿੱਚ। ਤਿੰਨ ਐਚਪੀ ਦੀ ਮੋਨੋ ਬਲੌਕ ਸਿਰਫ ਤਿਰਾਨਵੇਂ ਹਜ਼ਾਰ ਦੇ ਵਿੱਚ ਤੁਸੀਂ ਲੈ ਸਕਦੇ ਹੋ, ਸਾਡੇ ਤੋਂ ਬੁੱਕ ਕਰਵਾ ਸਕਦੇ ਹੋ ਪਹਿਲਾਂ। ਤੇ ਪੰਜ ਐਚਪੀ ਦੀ ਮੋਟਰ ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚ ਮਿਲ ਜੂਗੀ ਤੁਹਾਨੂੰ। ਸਾਢੇ ਸੱਤ ਐਚਪੀ ਦੀ ਜੇ ਮੱਛੀ ਮੋਟਰ ਲਗਵਾਉਣੀ ਚਾਹੁੰਦੇ ਹੋ, ਸਾਢੇ ਸੱਤ ਐਚਪੀ ਦੀ ਮੱਛੀ ਮੋਟਰ ਸਿਰਫ ਇੱਕ ਲੱਖ ਨੱਬੇ ਹਜ਼ਾਰ ਵਿੱਚ ਕਰਤੀ ਆਪਾਂ। ਦਸ ਐਚਪੀ ਦੀ ਮੋਟਰ ਕਿਸਾਨ ਵੀਰਾਂ ਦੇ ਜਿਨ੍ਹਾਂ ਦਾ ਪਾਣੀ ਡੂੰਘਾ, ਦਸ ਐਚਪੀ ਦੀ ਮੋਟਰ ਸਾਥੋਂ ਲਗਵਾ ਸਕਦਾ ਹੈ ਜੀ ਸਿਰਫ ਢਾਈ ਲੱਖ ਰੁਪਏ ਦੇ ਵਿੱਚ, ਦੋ ਲੱਖ ਪੰਜਾਹ ਹਜ਼ਾਰ ਦੇ ਵਿੱਚ ਮੋਟਰ ਲਗਾ ਸਕਦੇ ਹੋ। ਅਸੀਂ ਸਮਾਨ ਕੀ ਦੇਵਾਂਗੇ? ਸੋਲਰ ਦਾ ਸਾਰਾ ਸਮਾਨ ਤੁਹਾਨੂੰ ਮਿਲ ਜੂ, ਸੋਲਰ ਪਲੇਟਾਂ, ਮੋਟਰ, ਸਟਾਰਟਰ, ਸਟੈਂਡ ਦਵਾਂਗੇ ਜਿਸ ਦੀ ਪੂਰੇ ਹੈਵੀ ਸਟਰਕਚਰ ਹੋਊਗਾ ਜੀ। ਬਾਕੀ ਪਹਿਲੇ ਦਿਨ ਤੋਂ ਹੀ ਮਾਨ ਸੋਲਰ ਹੈਵੀ ਸਟੈਂਡਾਂ ਵਿੱਚ ਜਾਣਿਆ ਜਾਂਦਾ ਹੈ। ਸਾਡੇ ਸਟੈਂਡਾਂ ਦਾ ਹਜੇ ਤੱਕ ਕੋਈ ਲਾਂਭਾ ਨਹੀਂ ਆਇਆ। ਕਾਫੀ ਮਜ਼ਬੂਤ ਸਟੈਂਡ ਸਾਡੀਆਂ ਤੁਸੀਂ ਪਿਛਲੀਆਂ ਵੀਡੀਓ ਵਿੱਚ ਦੇਖ ਸਕਦੇ ਹੋ, ਕਾਫੀ ਹੈਵੀ ਸਟੈਂਡ ਅਸੀਂ ਵਰਤਦੇ ਹਾਂ, ਹਜੇ ਤੱਕ ਕੋਈ ਲਾਂਭਾ ਨਹੀਂ ਆਇਆ, ਕੋਈ ਹਿਲਦਾ ਨਹੀਂ ਹਨੇਰੀ ਦੇ ਵਿੱਚ। ਓਰੀਜਨਲ ਸਮਾਨ ਮਿਲੂਗਾ। ਮੋਟਰਾਂ ਅਸੀਂ ਜਿਹੜੀਆਂ ਮੋਨੋਬਲੌਕ ਦਵਾਂਗੇ ਲੂਬੀ ਕੰਪਨੀ ਦੀਆਂ ਤੇ ਔਸਵਾਲ ਕੰਪਨੀ ਦੀਆਂ ਮੋਟਰਾਂ ਅਸੀਂ ਦਵਾਂਗੇ ਤੁਹਾਨੂੰ। ਮੱਛੀ ਦਾ ਵੀ ਤੁਹਾਨੂੰ ਵੇਰਵਾ ਦਿਖਾ ਦਿੰਨੇ ਆ, ਮੋਟਰਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਨੇ ਆ। ਸਾਡੀ ਵੀਡੀਓ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਹਾਂ ਅਸੀਂ ਵੇਅਰ ਹਾਊਸ ਦੇ ਵਿੱਚ, ਤੁਹਾਨੂੰ ਉੱਥੇ ਹਰੇਕ ਚੀਜ਼ ਦਾ ਵੇਰਵਾ ਦਵਾਂਗੇ। ਜਿਹੜੀ ਮੋਟਰ ਹੈ ਆਪਣੇ ਕੋਲੋਂ ਸਟੀਲ ਵਾਲੀ ਮੋਟਰ, ਸਾਰੀ ਸਟੀਲ ਬਾਡੀ ਦੇ ਵਿੱਚ ਆ। ਪੰਪ ਤੁਸੀਂ ਦੇਖ ਰਹੇ ਹੋ, ਸਾਰਾ ਸਟੀਲ ਦੇ ਵਿੱਚ ਤੁਹਾਨੂੰ ਮੋਟਰ ਮਿਲ ਜੂਗੀ। ਜੇ ਤੁਸੀਂ ਸਟਾਰਟਰ ਜਨਰੇਟਰ ਤੇ ਚੱਲਣ ਵਾਲੀ ਮੋਟਰ ਚਾਹੀਦੀ ਹੈ ਤੁਹਾਨੂੰ ਮੱਛੀ, ਸਾਡੇ ਕੋਲੋਂ ਕਰਾਫਟਨ ਦੀਆਂ ਜਨਰੇਟਰ ਤੇ ਚੱਲਣ ਵਾਲੀਆਂ ਘੱਟ ਵੋਲਟੇਜ ਵਾਲੀਆਂ ਮੋਟਰਾਂ ਵੀ ਮਿਲ ਜਾਣਗੀਆਂ, ਇਹ ਵੀ ਤੁਸੀਂ ਲੈ ਸਕਦੇ ਹੋ। ਸਾਡੇ ਕੋਲ ਸਟਾਰਟਰਾਂ ਦੇ ਵਿੱਚ ਵੀ ਵੈਰਾਈਟੀ ਹੈਗੀ ਹੈ ਜੀ। ਤੁਹਾਨੂੰ ਇੱਧਰ ਦੀ ਆ ਜਾਓ, ਤੁਹਾਨੂੰ ਸਟਾਰਟਰ ਦਿਖਾ ਦਿੰਨੇ ਆ। ਔਸਵਾਲ ਦਾ ਸਾਰਾ ਕੰਪਲੀਟ ਸੈੱਟ ਮਿਲ ਜੂਗਾ ਜੀ। ਸਟਾਰਟਰ ਫੋਨ ਤੇ ਵੀ ਔਨ ਆਫ ਹੁੰਦਾਗਾ। ਆਰਐਮਐਸ ਵਾਲਾ ਸਟਾਰਟਰ ਹੈ, ਵੱਡਾ ਸਟਾਰਟਰ ਹੈ ਇਹ। ਇਹ ਬਸ ਇਹ ਵੀ ਤੁਹਾਨੂੰ ਮਿਲ ਜੂਗਾ। ਆਮ ਆਪਾਂ ਵਿਚੀ ਦਾ ਲਗਾਉਣੇ ਆ ਜੀ, ਕਾਫੀ ਹੈਵੀ ਦੇ ਵਿੱਚ ਆ ਜਾਂਦਾ। ਇਹਦਾ ਬਕਸਾ ਲੱਗੂਗਾ, ਜਿਵੇਂ ਆ ਪਿਆ ਬਕਸਾ। ਬਕਸੇ ਹੈਗੇ ਨੇ ਆਪਣੇ ਕੋਲ ਦੋ ਪ੍ਰਕਾਰ ਦੇ।
ਆਹ ਸਟਾਰਟਰ ਹੁੰਦਾ ਜੀ, ਆ ਵਿੱਚ ਬਕਸੇ ਦੇ ਵਿੱਚ ਸਾਰਾ ਰੈਡੀ ਹੋ ਜਾਂਦਾ ਹੈਗਾ, ਸਵਿੱਚਾਂ ਵਗੈਰਾ ਲੱਗ ਕੇ ਲੌਕ ਲੱਗਦਾ ਹੋ ਜਾਂਦਾ ਜੀ। ਇਹਨੂੰ ਸਟਾਰਟਰ ਲੱਗ ਜੂ। ਆਪਣੇ ਕੋਲੇ ਹੌਟ ਡਿਪ ਸਟ੍ਰੈਚਰ ਵੀ ਮਿਲ ਜੂਗਾ ਤੇ ਜਿਸ ਤੇ ਵੀ ਮਿਲ ਜੂ। ਕਿਸਾਨ ਵੀਰੋ, ਸਿਰਫ ਇਕਵੰਜਾ ਸੋਲਰ ਮੋਟਰਾਂ ਤੇ ਸਕੀਮ ਹੈ, ਜਿਹੜੇ ਰੇਟ ਘੱਟ ਕੀਤੇ ਅਸੀਂ ਤੁਹਾਨੂੰ ਸਕੀਮ ਦੇ ਵਿੱਚ, ਤੁਹਾਨੂੰ ਵੀਡੀਓ ਦੇ ਵਿੱਚ ਵੀ ਚਲਾ ਦਾਂਗੇ। ਇਕਵੰਜਾ ਸੋਲਰ ਮੋਟਰਾਂ ਤੇ ਸਕੀਮ ਹੈ, ਬਿਲਕੁਲ ਨਵੇਂ ਪੈਨਲ ਦਿੱਤੇ ਜਾਣਗੇ ਜੀ। ਸਾਰਾ ਸਮਾਨ ਪੱਕੇ ਬਿੱਲ ਨਾਲ ਗਾਰੰਟੀ ਵਾਲਾ ਸਮਾਨ ਦਿੱਤਾ ਜਾਊਗਾ। ਬਾਈਫੇਸ਼ੀਅਲ ਪੈਨਲ ਹੋਣਗੇ, ਸਾਢੇ ਪੰਜ ਸੌ ਵਾਟ ਦੇ, ਪੰਜ ਸੌ ਚਾਲੀ ਵਾਟ ਦੇ ਬਾਈਫੇਸ਼ੀਅਲ ਸਮਾਨ ਹੋਊਗਾ। ਪਾਣੀ ਦੀ ਸਾਡੀ ਫੁੱਲ ਗਾਰੰਟੀ ਹੋਊਗੀ ਜੀ, ਪਾਣੀ ਦੀ ਅਸੀਂ ਜ਼ਿੰਮੇਵਾਰੀ ਲਵਾਂਗੇ ਫੁੱਲ। ਤੇ ਤੁਸੀਂ ਸਕੀਮ ਦਾ ਫਾਇਦਾ ਚੱਕੋ ਜੀ, ਨਵੀਂ ਸਕੀਮ ਜਿਹੜੀ ਮਾਨ ਸੋਲਰ ਲੈ ਕੇ ਆਇਆ, ਆਪਣੀ ਮੋਟਰ ਜਲਦੀ ਤੋਂ ਜਲਦੀ ਬੁੱਕ ਕਰਾਓ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।